ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat Di Rasoi ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਤੁਹਾਡੇ ਨਾਲ ਇੱਕ ਬਹੁਤ ਹੀ ਵਧੀਆ ਵੀਡੀਓ ਸ਼ੇਅਰ ਕਰਨ ਲੱਗੇ ਹਾਂ। ਜਿਵੇਂ ਨਾ ਘਰ ਦੇ ਵਿੱਚ ਮੋਮਬੱਤੀਆਂ ਪਈਆਂ ਹੁੰਦੀਆਂ ਨੇ, ਇਸ ਤਰੀਕੇ ਦੇ ਨਾਲ ਟੁੱਟ ਜਾਂਦੀਆਂ ਨੇ, ਹਨਾ, ਆਪਾਂ ਉਹਨਾਂ ਨੂੰ ਯੂਜ਼ ਨਹੀਂ ਕਰ ਸਕਦੇ, ਤਾਂ ਆਪਾਂ ਨੇ ਉਹਨਾਂ ਨੂੰ ਕਿੱਦਾਂ ਯੂਜ਼ ਕਰਨਾ ਹੈ, ਆਪਾਂ ਤੁਹਾਡੇ ਨਾਲ ਅੱਜ ਟ੍ਰਿਕ ਸ਼ੇਅਰ ਕਰਦੇ ਹਾਂ ਜੀ। ਬਹੁਤ ਵਧੀਆ ਵੀਡੀਓ ਹੋਣ ਵਾਲੀ ਆ, ਬਣੇ ਰਹੋ ਤੁਸੀਂ ਵੀਡੀਓ ਦੇ ਨਾਲ। ਆਪਾਂ ਨੇ ਨਾ ਇਸ ਤਰ੍ਹਾਂ ਮੋਮਬੱਤੀਆਂ ਇੱਕ ਭਾਂਡੇ ਦੇ ਵਿੱਚ ਪਾ ਲੈਣੀਆਂ ਏ। ਜ਼ਰੂਰੀ ਨਹੀਂ ਹੈਗਾ ਕਿ ਤੁਸੀਂ ਮੋਮਬੱਤੀ ਜਿਹੜੀ ਚਿੱਟੀ ਹੀ ਲੈਣੀ ਆ, ਤੁਸੀਂ ਕਲਰਫੁੱਲ ਵੀ ਲੈ ਸਕਦੇ ਹੋ। ਜਿਸ ਤਰ੍ਹਾਂ ਦੀ ਵੀ ਘਰੇ ਪਈ ਆ, ਉੱਦਾਂ ਦੀ ਮੋਮਬੱਤੀ ਤੁਸੀਂ ਯੂਜ਼ ਕਰ ਸਕਦੇ ਹੋ। ਇੱਥੇ ਆਪਾਂ ਨੇ ਗੈਸ ਔਨ ਕਰ ਲਿਆ ਹੈ ਜੀ। ਇਹਦੇ ਉੱਤੇ ਆਪਾਂ ਨੇ ਡੋਂਗਾ ਜਿਹੜਾ ਰੱਖ ਦਿੱਤਾ ਹੈ। ਆਪਾਂ ਮੋਮ ਨੂੰ ਪਿਘਲਣ ਦੇਵਾਂਗੇ। ਇੱਥੇ ਨਾ ਆਪਾਂ ਇੱਕ ਮੋਮਬੱਤੀ ਹੋਰ ਪਾ ਲੈਂਦੇ ਆ ਜੀ। ਇੱਥੇ ਨਾ ਆਪਾਂ ਨੇ ਸੇਕ ਘੱਟ ਕੀਤਾ ਹੋਇਆ ਹੈ, ਸੇਕ ਵੱਧ ਨਹੀਂ ਕਰਨਾ, ਨਹੀਂ ਤਾਂ ਜਿਹੜਾ ਆਪਣਾ ਭਾਂਡਾ ਹੈ ਸਾਈਡਾਂ ਤੋਂ ਜਲ ਜਾਵੇਗਾ। ਘੱਟ ਸੇਕ ਦੇ ਉੱਤੇ ਹੀ ਆਪਾਂ ਨੇ ਇਹਨੂੰ ਮੈਲਟ ਕਰਨਾ ਹੈ ਜੀ। ਦੇਖੋ, ਮੋਮ ਜਿਹੜਾ ਪਿਘਲ ਗਿਆ, ਇਹਦੇ ਵਿੱਚ ਨਾ ਹੁਣ ਆਪਾਂ ਇੱਕ ਸਟਿੱਕ ਦਾਲਚੀਨੀ ਦੀ ਸਿੱਟ ਦਾਂਗੇ। ਇਹਦੇ ਨਾਲ ਕੀ ਹੈ, ਜਦੋਂ ਦੀਵਾ ਜਗੇਗਾ ਨਾ, ਮਤਲਬ ਕਿ ਫਰੈਗਨੈਂਸ ਬਹੁਤ ਵਧੀਆ ਆਊਗੀ। ਮੋਮ ਪਿਘਲ ਚੁੱਕਿਆ ਹੈ ਤੇ ਆਪਾਂ ਗੈਸ ਬੰਦ ਕਰ ਦੇਵਾਂਗੇ ਤੇ ਇਹਦੇ ਵਿੱਚੋਂ ਜਿਹੜੀਆਂ ਬੱਤੀਆਂ ਨੇ, ਇਹਨਾਂ ਨੂੰ ਆਪਾਂ ਕੱਢ ਲਾਂਗੇ। ਲੋ ਜੀ, ਇਹਦੇ ਵਿੱਚ ਆਪਾਂ ਹੁਣ ਪਾ ਦੇਵਾਂਗੇ 2 ਵੱਡੇ ਚਮਚ ਸਰੋਂ ਦਾ ਤੇਲ। ਇਹਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਮਿਲਾ ਦੇਵਾਂਗੇ। ਗੈਸ ਦੇਖੋ ਇੱਥੇ ਆਪਾਂ ਨੇ ਬੰਦ ਕਰ ਦਿੱਤਾ ਸੀਗਾ ਜਦੋਂ ਮੋਮ ਮੈਲਟ ਹੋਇਆ ਸੀ, ਠੀਕ ਹੈ ਜੀ। ਤੇ ਆਪਾਂ ਇਹਨੂੰ ਮਿਲਾ ਦੇਵਾਂਗੇ ਤੇ ਖੁਸ਼ਬੂ ਦੇਖੋ ਦਾਲਚੀਨੀ ਵਾਲੀ ਇਹਦੇ ਵਿੱਚੋਂ ਹੁਣੇ ਆਣੀ ਸਟਾਰਟ ਹੋ ਗਈ ਹੈ, ਬਹੁਤ ਵਧੀਆ ਖੁਸ਼ਬੂ ਆ ਰਹੀ ਹੈ। ਤੁਸੀਂ ਲੌਂਗ ਵੀ ਪਾ ਸਕਦੇ ਹੋ, ਤੁਹਾਡੀ ਆਪਣੀ ਮਰਜ਼ੀ ਹੈ। ਤੇ ਆਪਣੇ ਕੋਲ ਦਾਲਚੀਨੀ ਪਈ ਸੀ, ਆਪਾਂ ਨੇ ਦਾਲਚੀਨੀ ਪਾ ਦਿੱਤੀ ਆ। ਇੱਥੇ ਦੇਖੋ ਜੀ, ਆਪਾਂ ਨੇ ਲੈ ਲਏ ਆ ਦੀਵੇ। ਤੁਸੀਂ ਦੀਵੇ ਕੋਈ ਵੀ ਲੈ ਸਕਦੇ ਹੋ, ਰੰਗੇ ਹੋਏ ਲੈ ਸਕਦੇ ਹੋ, ਬਿਨਾਂ ਰੰਗੇ ਲੈ ਸਕਦੇ ਹੋ। ਆਪਣੇ ਕੋਲੇ ਰੰਗੇ ਹੋਏ ਪਏ ਸੀ, ਆਪਾਂ ਲੈ ਲਏ ਆ। ਤੇ ਇਸ ਤਰੀਕੇ ਦੇ ਨਾਲ ਆਪਾਂ ਇਹਦੇ ਵਿੱਚ ਬੱਤੀਆਂ ਜਿਹੜੀਆਂ ਸੈੱਟ ਕਰ ਦੇਵਾਂਗੇ, ਠੀਕ ਹੈ ਜੀ। ਲੋ ਜੀ, ਆਪਾਂ ਐਦਾਂ ਇਹਦੇ ਵਿੱਚ ਬੱਤੀਆਂ ਜਿਹੜੀਆਂ ਸੈੱਟ ਕਰਕੇ ਰੱਖ ਦਾਂਗੇ। ਸਾਰੇ ਦੀਵੇ ਆਪਾਂ ਐਦਾਂ ਹੀ ਤਿਆਰ ਕਰ ਲੈਂਦੇ ਆ। ਹਾਂਜੀ, ਇੱਥੇ ਦੇਖੋ ਆਪਾਂ ਨੇ ਬੱਤੀਆਂ ਸੈੱਟ ਕਰ ਦਿੱਤੀਆਂ ਦੀਵਿਆਂ ਦੇ ਵਿੱਚ ਤੇ ਹੁਣ ਆਪਾਂ ਐਦਾਂ ਚਮਚ ਦੀ ਸਹਾਇਤਾ ਦੇ ਨਾਲ ਦੀਵੇ ਨੂੰ ਭਰ ਲਾਂਗੇ। ਇਹ ਦੀਵੇ 'ਚ ਪਾਉਂਦੇ ਸਾਰ ਨਾ ਇਸ ਤਰ੍ਹਾਂ ਜੰਮਣਾ ਸਟਾਰਟ ਹੋ ਜਾਣਾ ਹੈ ਜੀ। ਤੇ ਆਪਾਂ ਇਹਨਾਂ ਨੂੰ ਭਰ ਲਾਂਗੇ ਸਾਰਿਆਂ ਨੂੰ। ਬਹੁਤ ਵਧੀਆ ਤਰੀਕਾ ਹੈ ਜੀ ਇਹ। ਜਿੱਦਾਂ ਨਾ ਆਪਾਂ ਮੋਮਬੱਤੀਆਂ ਸੁੱਟ ਦਿੰਦੇ ਆ, ਹੁਣ ਤੁਹਾਨੂੰ ਸੁੱਟਣ ਦੀ ਜ਼ਰੂਰਤ ਨਹੀਂ ਹੈਗੀ, ਤੁਸੀਂ ਇਸ ਤਰੀਕੇ ਦੇ ਨਾਲ ਇਹਨਾਂ ਨੂੰ ਵਰਤ ਸਕਦੇ ਹੋ। ਨਾਲੇ ਤਾਂ ਮੋਮਬੱਤੀਆਂ ਲੇਖੇ ਲੱਗ ਜਾਂਦੀਆਂ ਨੇ, ਨਾਲੇ ਦੀਵੇ ਜਿਹੜੇ ਆਪਣੇ ਫੈਂਸੀ ਬਣ ਜਾਂਦੇ ਆ, ਨਾਲੇ ਆਪਣੇ ਬੱਚੇ ਖੁਸ਼ ਹੋ ਜਾਂਦੇ ਆ। ਬੱਚੇ ਮੇਰੇ ਕਦੋਂ ਦੇ ਕਹਿ ਰਹੇ ਸੀ ਕਿ ਸੁੱਟਣੀਆਂ ਨਹੀਂ ਮਤਲਬ ਮੋਮਬੱਤੀਆਂ, ਤੇ ਇਹਨਾਂ ਦੀ ਆਪਾਂ ਵਰਤੋਂ ਕਰਨੀ ਆ, ਤੇ ਉਹਨਾਂ ਦੇ ਕਹਿਣ ਤੇ ਹੀ ਆਪਾਂ ਇਹ ਵੀਡੀਓ ਬਣਾਉਣ ਲੱਗੇ ਆ। ਪਹਿਲਾਂ ਉਹੀ ਬਣਾਉਣ ਲੱਗੇ ਸੀ ਤੇ ਮੈਂ ਕਿਹਾ ਚਲੋ ਮੈਂ ਬਣਵਾਉਣੀ ਆ ਨਾਲ।
ਲੋ ਜੀ, ਆਪਾਂ ਸਾਰੇ ਦੀਵੇ ਇਸੇ ਤਰੀਕੇ ਦੇ ਨਾਲ ਫਿਲ ਕਰ ਲਾਂਗੇ। ਹਾਂਜੀ, ਇੱਥੇ ਦੇਖੋ ਆਪਾਂ ਨੇ ਸਾਰੇ ਦੀਵੇ ਫਿਲ ਕਰ ਲਏ ਆ ਤੇ ਬੱਚਿਆਂ ਕੋਲੇ ਪਏ ਸੀ ਗਲੀਟਰ, ਇਹ ਵੀ ਆਪਾਂ ਪਾ ਦਾਂਗੇ ਵਿੱਚ ਥੋੜਾ ਜਿਹਾ। ਠੀਕ ਹੈ, ਇੰਨਾ ਕੁ। ਬਸ।
ਸਿਲਵਰ ਵਾਲਾ ਪਾ ਦਿਓ।
ਥੋੜਾ ਜਿਹਾ ਉਹ ਪਾ ਦਿੰਦੇ ਆ ਨਾ।
ਬਸ ਮੁਕਾਉਣੇ ਆ।
ਲੋ ਜੀ, ਆਪਾਂ ਗਲੀਟਰ ਵੀ ਪਾ ਦਿੱਤੇ ਆ। ਠੀਕ ਹੈ। ਲੋ ਜੀ, ਦੀਵੇ ਬਣ ਗਏ ਆ, ਬਹੁਤ ਸੋਹਣੇ ਦੀਵੇ ਲੱਗ ਰਹੇ ਆ। ਇਹ ਵੀਡੀਓ ਜਿਹੜੀ ਬੱਚਿਆਂ ਦੇ ਕਹਿਣ ਤੇ ਹੀ ਆਪਾਂ ਨੇ ਬਣਾਈ ਆ। ਇਹ ਵਿਚਾਰੇ ਆਪੇ ਟਰਾਈ ਕਰਨ ਲੱਗੇ ਸੀ, ਮੈਂ ਕਿਹਾ ਚਲੋ ਮੈਂ ਬਣਵਾਉਣੀ ਆ ਨਾਲ ਲੱਗ ਕੇ। ਤੇ ਲੋ ਜੀ, ਦੀਵੇ ਆਪਣੇ ਬਣ ਗਏ ਤੇ ਜੰਮਣਾ ਵੀ ਸਟਾਰਟ ਹੋ ਗਏ ਆ। ਇੱਕ ਦੀਵੇ ਵਿੱਚ ਜੰਮਣਾ ਸਟਾਰਟ ਹੋ ਗਿਆ ਥੋੜਾ ਥੋੜਾ, ਤੇ ਜੰਮੇ ਤੋਂ ਬਾਅਦ ਆਪਾਂ ਫਿਰ ਤੁਹਾਨੂੰ ਦਿਖਾਣੇ ਆ। ਇਹਨਾਂ ਨੂੰ ਜੰਮਣ ਦੇ ਲਈ ਸਿਰਫ 5-7 ਮਿੰਟ ਮਸਾਂ ਹੀ ਲੱਗਣੇ ਆ ਜੀ, ਤੇ ਆਪਾਂ ਫਿਰ ਤੁਹਾਨੂੰ ਦਿਖਾਣੇ ਆ। ਹਾਂਜੀ, ਦੇਖੋ 5-7 ਮਿੰਟ ਹੋ ਗਏ ਤੇ ਮੋਮ ਚੰਗੀ ਤਰ੍ਹਾਂ ਦੇ ਨਾਲ ਇਹਦੇ ਵਿੱਚ ਜੰਮ ਗਿਆ ਹੈ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਇਹਨਾਂ ਨੂੰ ਬਾਲ ਕੇ ਦਿਖਾਣੇ ਆ। ਇਹ ਲੋ ਜੀ, ਆਪਾਂ ਤੁਹਾਨੂੰ ਬਾਲ ਕੇ ਵੀ ਦਿਖਾ ਦਿੱਤੇ ਆ, ਬਹੁਤ ਵਧੀਆ ਲੱਗ ਰਹੇ ਨੇ, ਬਹੁਤ ਸੋਹਣੇ ਲੱਗਦੇ। ਤੁਸੀਂ ਇਸ ਤਰ੍ਹਾਂ ਦਿਵਾਲੀ ਲਈ ਬਣਾ ਕੇ ਰੱਖ ਸਕਦੇ ਹੋ। ਤੇ ਬੱਚੇ ਕਹਿੰਦੇ ਬਾਕੀ ਨਹੀਂ ਬਾਲ ਕੇ ਦਿਖਾਣੇ, ਅਸੀਂ ਦਿਵਾਲੀ ਨੂੰ ਬਾਲਣੇ ਆ। ਤੇ ਮੈਂ ਤੁਹਾਨੂੰ ਦੋ ਬਾਲ ਕੇ ਦਿਖਾ ਦਿੱਤੇ ਆ ਤੇ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਵਧੀਆ ਲੱਗ ਰਹੇ ਨੇ। ਇਸ ਤਰੀਕੇ ਦੇ ਨਾਲ ਤੁਸੀਂ ਜ਼ਰੂਰ ਬਣਾ ਕੇ ਦੇਖਣਾ, ਨਾਲੇ ਤਾਂ ਜਿਹੜੀਆਂ ਟੁੱਟੀਆਂ ਫੁੱਟੀਆਂ ਮੋਮਬੱਤੀਆਂ ਹੁੰਦੀਆਂ ਨੇ ਉਹ ਕੰਮ ਆ ਜਾਂਦੀਆਂ ਨੇ, ਨਾਲੇ ਮਤਲਬ ਕਿ ਆਪਾਂ ਇਸ ਤਰ੍ਹਾਂ ਬਣਾ ਕੇ ਹੈ ਨਾ ਆਪਣੇ ਬੱਚਿਆਂ ਨੂੰ ਵੀ ਖੁਸ਼ ਕਰ ਸਕਦੇ ਆ। ਕਿਉਂਕਿ ਕਿਵੇਂ ਦੀ ਲੱਗੀ ਸਾਡੀ ਵੀਡੀਓ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਜੇਕਰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਣਾ ਜੀ। ਸਾਡੀ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।